ਘਰੇ ਜਾਣ ਦੇ ਵਾਸਤੇ ਕੋਈ ਇੱਥੇ ਬੇੜੀ ਦਾ ਇੰਤਜ਼ਾਮ ਨਹੀਂਗਾ, ਕੋਈ ਇੱਥੇ ਬੋਟ ਦਾ ਕੁਛ ਵੀ ਨਹੀਂ ਹੈਗਾ। ਉਹ ਵਿਚਾਰੇ ਘਰਾਂ ਦੇ ਵਿੱਚ ਬੈਠੇ ਕਿਵੇਂ, ਉਹਨਾਂ ਦਾ ਕੀ ਹੋਊਗਾ?
ਦੇਖੋ, ਬੜੇ ਦਿਨਾਂ ਤੋਂ ਮੈਂ ਕਹਿ ਰਿਹਾ, ਪੰਦਰਾਂ ਤਰੀਕ ਤੋਂ ਪਾਣੀ ਆਇਆ ਵੀ ਪਾਣੀ ਵੱਧ ਰਿਹਾ, ਠੀਕ ਹੈ ਨਾ? ਹੁਣ ਬੇੜੀਆਂ ਸਾਨੂੰ ਫੌਜ ਮੰਗਾਉਣੀ ਪਈ ਆ। ਪਿਛਲੀ ਵਾਰੀ ਵੀ ਤੇਈ 'ਚ ਵੀ ਲੋਕ ਨਹੀਂ ਨਿਕਲੇ, ਬੀਐਸਐਫ ਫੌਜ ਮੰਗਾ ਕੇ ਤੇ ਮੁੜ ਕੇ ਲੋਕ ਕੱਢੇ। ਨਿਕਲਦਾ ਘਰੋਂ ਕੌਣ ਆ?
ਫੌਜ ਤਾਂ ਚਲੋ ਮੰਗਾਈ ਨਾ, ਜੇ ਇਹੋ ਹੀ ਅਗੜ ਬੋਟ ਦਾ ਕੋਈ ਪ੍ਰਬੰਧ ਹੋ ਜਾਂਦਾ ਤੇ ਉੱਥੇ ਕੋਈ ਨਾ ਕੋਈ ਖਾਣ ਵਾਸਤੇ, ਕੋਈ ਦਵਾਈ ਵਾਸਤੇ ਜਾਂ ਉਹਨਾਂ ਦਾ ਕੋਈ ਰੈਸਕਿਊ ਉਹਨਾਂ ਨੂੰ ਕੀਤਾ ਜਾਂਦਾ।
ਦੇਖੋ, ਰੈਸਕਿਊ ਕਰਨ ਲਈ ਬੋਟਸ ਦਾ ਪ੍ਰਬੰਧ ਆ, ਠੀਕ ਆ ਜੀ, ਤੁਹਾਡੇ ਹੀ ਗੁਰਦੁਆਰੇ ਦੇ ਵਿੱਚ ਲੰਗਰ ਦਾ ਪ੍ਰਬੰਧ ਆ, ਰਹਿਣ ਦਾ ਪ੍ਰਬੰਧ ਆ।
ਬੋਰਡਸ ਐਮਐਲਏ ਸਾਹਿਬ, ਬੋਰਡਸ ਸੰਸਥਾਵਾਂ ਵੱਲੋਂ ਹੀ ਆ, ਸਰਕਾਰੀ ਬੋਰਡਸ ਉੱਥੇ ਕੋਈ ਚੱਲ ਹੀ ਨਹੀਂ ਰਹੀ ਜੀ।
ਫੌਜ ਆਈ ਬੈਠੀ ਆ ਜੀ।
ਫੌਜ ਤਾਂ ਅੱਜ ਆਈ ਆ, ਪਾਣੀ ਆਏ ਨੂੰ ਕਿੰਨੇ ਦਿਨ ਹੋ ਗਏ ਵੀ ਦੇਖੋ ਨਾ।
ਤੇ ਤੁਸੀਂ ਤੁਸੀਂ ਨਿਕਲਣ ਨੂੰ ਕਿਹੜੇ ਤਿਆਰ ਸੀ?
ਅਸੀਂ ਨਿਕਲਣ ਨੂੰ ਕਹਿੰਦੇ, ਪਰ ਤੁਸੀਂ ਜਿਹੜੀ ਗੱਲ ਤੁਸੀਂ ਜਿਹੜੀ ਗੱਲ ਕਹਿ ਰਹੇ ਜੀ ਬੋਰਡਸ ਆਈ ਆ, ਉਹ ਗੱਲ ਵੱਖਰੀ ਹੈ ਜੀ।
ਹੁਣ ਬਹਿਸ ਨਾ ਕਰੋ, ਮੈਂ ਤੇਈ 'ਚ ਵੀ ਇੱਥੇ ਹੀ ਸੀਗਾ, ਕੋਈ ਬੰਦਾ ਨਿਕਲਣ ਨੂੰ ਤਿਆਰ ਸੀ?
ਤੁਸੀਂ ਇਹ ਗੱਲ ਕਹਿ ਰਹੇ ਜੀ ਬੋਰਡਸ ਆਈ,
ਯਾਰ ਤੂੰ ਗੁਰਦੁਆਰੇ ਵੱਲ ਮੂੰਹ ਕਰਕੇ ਕਹਦੇ ਵੀ ਕੋਈ ਨਿਕਲਣ ਨੂੰ ਤਿਆਰ ਸੀ।
ਤੁਸੀਂ ਇੱਥੇ ਬੈਂਸਣ ਆਏ ਜੇ ਸਾਹਿਬ ਬਹਾਦਰ?
ਤੁਸੀਂ ਇਹ ਗੱਲ ਆਖਦੇ ਹੋ ਸਰਕਾਰੀ ਇਤਿਹਾਸ ਤੋਂ।
ਤੇ ਸਾਹਿਬ ਬਹਾਦਰ, ਤੁਸੀਂ ਵੀਡੀਓ ਬਣਾਉਣ ਲਈ ਆਏ ਹੋ? ਜਿਹੜੀ ਸੱਚ ਦੀ
ਬਿਲਕੁਲ ਨਹੀਂ ਬਣਾਵਾਂਗੇ,
ਕੋਈ ਨਹੀਂ, ਸੱਚ ਦੀ
ਗੱਲ ਕਰੋ ਨਾ, ਸੱਚ ਦੀ
ਤੁਸੀਂ ਇੱਥੇ ਹੋ ਕੇ ਮੁੜ ਜਾਂਦੇ
ਗੱਲ ਤਾਂ ਇਹੋ
ਗੱਲ
ਹੋਰ ਅਸੀਂ ਕੀ
ਨਾ,
ਕਰੋ, ਗੱਲ
ਕਰਾਂਗੇ? ਤੁਹਾਡੀ
ਮਸਲਾ ਵੀ ਇਹ ਆ ਵੀ
ਆਪਾਂ ਸੱਚ ਦੀ ਕਰੀਏ।
ਵੀਡੀਓ ਬਣਾਵਾਂਗੇ, ਹੋਰ ਕੀ ਕਰਾਂਗੇ?
ਕੋਈ ਇਹਨਾਂ ਨੂੰ ਕੋਈ ਸਹੂਲਤ ਦਿਓ। ਤੁਸੀਂ ਇੱਥੇ ਆਉਂਦੇ ਜੇ, ਤੁਸੀਂ ਵੀਡੀਓ ਬਣਵਾ ਕੇ ਚਲੇ ਜਾਂਦੇ, ਸਾਨੂੰ ਕੋਈ ਨਾ ਕੋਈ
ਪੱਤਰਕਾਰ ਵੇਖ ਕੇ ਖਬਰਾਂ ਦੇ ਵਿੱਚ ਕੌਣ ਵੀਡੀਓ ਵੀਡੀਓ ਕੌਣ ਬਣਾਉਂਦਾ? ਵੀਡੀਓ ਤਾਂ ਤੁਸੀਂ ਬਣਾ ਰਹੇ ਹੋ।
ਅਸੀਂ ਤੇ ਬਣਾਉਣੀ ਹੈ ਸਾਹਿਬ, ਕੀ ਸਾਨੂੰ ਸਹੂਲਤ ਦਿੱਤੀ ਤੁਸੀਂ?
ਮੈਂ ਕਿਹਾ ਗੁਰੂ ਘਰ ਵੱਲ ਮੂੰਹ ਕਰੋ ਜਾਂ ਮੈਂ ਕਰਦਾ।
ਤੁਸੀਂ ਸਪੈਸ਼ਲ ਇਹ ਕੰਟਰੋਵਰਸੀ ਪੈਦਾ ਕਰਨ ਲਈ
ਆਪਾਂ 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 ਇੱਕ ਗੱਲ ਨੂੰ
ਕੰਟਰੋਵਰਸੀ ਨਹੀਂ।
ਨਹੀਂ ਨਹੀਂ ਤੁਸੀਂ
ਆਪਣਾ ਇੱਕ ਮਿੰਟ ਵੀਰ ਜੀ, ਅਸੀਂ
ਗੱਲ ਹੀ ਨਿਬੇੜ ਦਿੰਦੇ ਆ ਵੀ ਅਸੀਂ ਲੋਕਾਂ
ਉਹ ਆਏ ਆਏ
ਇਹ ਗੱਲ ਆਣੇ ਵੀ
ਨੂੰ ਕਿਹਾ ਨਿਕਲੋ
ਨਾ,
ਸੁਵਿਧਾ ਇੱਥੇ ਕੋਈ ਨਾ ਕੋਈ ਦਿਓ
ਨਿਕਲੋ ਨਿਕਲੋ,
ਤੁਸੀਂ ਕੰਟਰੋਵਰਸੀ ਪੈਦਾ ਕਰਨ ਲਈ
ਸਾਨੂੰ। ਤੁਸੀਂ ਆਉਂਦੇ ਜੇ,
ਗੱਡੀ ਮੇਰੀ ਇੱਥੇ
ਦੁਬਾਰਾ ਧਾਰਿਆ।
ਆਉਂਦੇ ਜੇ ਤੇ ਮੰਨ ਲਓ ਤੁਸੀਂ ਕੱਲ ਵੀ ਇੱਥੋਂ ਕੇ ਗਏ ਜੇ, ਠੀਕ ਆ, ਤੁਸੀਂ ਦੋ ਦਿਨ
ਪਲਟ ਗਈ। ਦੱਸੋ ਫਿਰ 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 ਝੂਠ ਕੇ ਫਿਰ ਇਹ ਗੱਲ ਨਾ ਨਾ ਕਰੋ।
ਫਿਰ ਅਸੀਂ ਨਹੀਂ ਆਉਣਾ ਚਾਹੀਦਾ,
ਪਹਿਲਾਂ ਵੀ ਆਏ ਜੇ।
ਆ ਯਾਰ ਡਿਲੀਟ ਕਰ
ਤੁਸੀਂ ਆਉਂਦੇ ਆਉਂਦੇ ਜੇ, ਕੋਈ ਨਾ ਕੋਈ ਸਾਨੂੰ ਦਿਓ।
ਨਹੀਂ ਆਉਣਾ ਨਹੀਂ ਚਾਹੀਦਾ।
ਆ ਆ ਤੁਹਾਡੇ ਸਾਹਮਣੇ ਹੀ ਆ, ਮੈਂ ਕਿਹਾ ਕਰੋ ਗੁਰੂ ਘਰ ਨਾਲ।
ਅਸੀਂ ਆਣੇ ਵੀ ਜੇ ਆਏ ਜੇ, ਕੋਈ ਨਾ ਕੋਈ ਦੇ ਕੇ ਜਾਓ ਨਾ।
ਇਹ ਕੋਈ ਇਹ ਬਾਬਿਆਂ ਦਾ ਕੰਮ ਥੋੜਾ
ਜਦ ਕੋਈ ਨਿਕਲਣ ਨੂੰ ਨਹੀਂ ਤਿਆਰ ਤੇ ਕਰਾਂਗੇ
ਐਮਐਲਏ ਸਾਹਿਬ ਕਰਨਾ ਗੁਰਦੁਆਰੇ ਨੂੰ ਮੂੰਹ
ਅਸੀਂ ਕੰਮ
ਕੀ?
ਵੇਖ ਕੇ ਸਾਰਾ ਕੁਝ ਆਇਆ, ਆਉਂਦੇ ਹੀ ਜੇ ਨਾ।
ਕਰਦੇ ਹਾਂ। ਅਸੀਂ ਰੋਜ਼ ਆਉਣਾ, ਤਿੰਨ ਤਿੰਨ ਗੇੜੇ ਹੋਵੇ ਸਰਕਾਰੀ ਬੋਰਡ ਚੱਲਦੀ ਸੀ ਉੱਥੇ।
ਮਤਲਬ ਗੱਲ ਤਾਂ ਉਹ ਨਾ ਵੀ ਅਸੀਂ ਆਣੇ ਵੀ ਕੋਈ ਦਾਣੇ ਦਾ, ਕੋਈ ਚਾਰੇ ਦਾ, ਕੋਈ ਹੁਣ ਇੱਧਰਲੇ ਲੋਕ ਆ, ਉਹਨਾਂ ਨੂੰ ਕੋਈ ਨਾ ਕੋਈ ਦਈਏ ਨਾ।
ਨਹੀਂ, ਤੁਹਾਡੀ ਸਰਪੰਚ ਨਾਲ ਬੰਦ ਨਹੀਂ ਫਾਲਤੂ ਵੇਖੋ, ਲੋੜ ਤੁਹਾਨੂੰ ਵੀ ਆ।
ਹੁਣ ਇੱਕ ਇੱਕ ਘਰ ਨੂੰ ਅਗਨ ਵੋਟ ਤਾਂ ਦਿੱਤਾ ਨਹੀਂ ਜਾ ਸਕਦਾ ਜੀ।
ਬਿਲਕੁਲ ਜੀ, ਇੱਕ ਇੱਕ ਘਰ ਨੂੰ ਨਹੀਂ ਦਿੱਤਾ ਜਾਂਦਾ, ਪਰ ਇਲਾਕੇ ਨੂੰ ਤਾਂ ਆਪਾਂ ਦੇ ਹੀ ਸਕਦੇ ਹਾਂ।
ਨਹੀਂ, ਇੱਕ ਇੱਕ ਘਰ ਨੂੰ ਦੇਣਾ ਦੇਣ ਵਾਸਤੇ ਤਾਂ
ਇਲਾਕੇ ਨੂੰ ਤਾਂ ਦੇ ਦਿਓ ਨਾ। ਉੱਥੇ ਕਿੰਨੇ ਪਿੰਡਾਂ, ਘੱਟ ਤੋਂ ਘੱਟ ਛੇ ਤੋਂ ਸੱਤ ਪਿੰਡਾਂ ਦਾ ਉੱਥੇ ਹੈੱਡ ਬਣਿਆ ਆ।
ਮੈਂ ਕਹਿੰਦਾ ਜੀ ਕੱਢ ਰਹੇ ਹਾਂ ਅਸੀਂ, ਔਰ ਅਸੀਂ ਪਿਛਲੇ ਪੰਦਰਾਂ ਤਰੀਕ ਤੋਂ ਲੱਗੇ ਹੋਏ ਆ, ਕੋਈ ਸਾਡੇ ਆਖੇ ਨਹੀਂ ਲੱਗਦਾ। ਜੇ ਕੋਈ ਆਖੇ ਨਹੀਂ ਲੱਗੂਗਾ ਤਾਂ ਉਹਨੂੰ ਬਦੋ ਬਦੀ ਕਿਵੇਂ ਕਰ ਲਾਂਗੇ?
ਘਰ ਛੱਡ ਕੇ ਨਹੀਂ ਸਰ ਆਉਂਦੇ ਕੋਈ ਵੀ।
ਸਰ ਮੈਂ ਉਹੀ ਗੱਲ ਕਰ ਰਿਹਾ,
ਘਰ ਛੱਡ ਕੇ ਨਹੀਂ ਨਿਕਲਦੇ, ਡਰਦੇ ਨਹੀਂ ਨਿਕਲਦੇ, ਚੋਰੀਆਂ ਹੋ ਜਾਂਦੀਆਂ ਇਸ ਕਰਕੇ ਘਰਾਂ ਚੋਂ ਨਹੀਂ ਨਿਕਲਦੇ।
ਉਹੀ ਗੱਲ ਕਰ ਰਿਹਾ ਜੀ। ਬਿਲਕੁਲ ਜੀ, ਉਹ ਕਿਹੜਾ ਬਾਹਰੋਂ ਆਉਂਦੇ, ਆਪਣੇ ਹੀ ਬੰਦੇ ਆ।
ਯਾਰ ਆਪਾਂ ਲੇਡੀਜ਼ ਨੂੰ ਤਾਂ ਬਜ਼ੁਰਗਾਂ ਨੂੰ ਤਾਂ ਕੱਢ ਸਕਦੇ ਹਾਂ, ਬੱਚਿਆਂ ਨੂੰ ਕੱਢ ਸਕਦੇ ਆ।
ਹਾਂਜੀ, ਆਪਣੇ ਹੀ ਬੰਦੇ ਜੀ।
ਇਸ ਤੋਂ ਇਲਾਵਾ ਤੁਹਾਨੂੰ ਕਿਸੇ ਹੋਰ ਚੀਜ਼ ਦੀ ਸਮੱਸਿਆ ਆ ਰਹੀ ਹੈ ਕੱਢੇ ਕਢਾਉਣ
ਬੰਦੇ ਇੱਕ ਦੋ ਘਰੇ ਰਹਿ ਜਾਣ, ਕੋਈ ਗੱਲ ਨਹੀਂ।
ਕੋਈ ਸਮੱਸਿਆ ਨਹੀਂ ਜੀ।
ਤੋਂ ਇਲਾਵਾ, ਉਹ ਦੱਸੋ ਤੁਸੀਂ ਆਪਦੀ।
ਮੈਂ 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 ਤੁਹਾਨੂੰ ਦੱਸਦਾ ਜੀ, ਇੱਥੇ ਜਿਹੜਾ ਸਰਪੰਚ ਆ ਪਿੰਡ ਦਾ,
ਕੋਈ ਦੱਸਿਆ ਨਹੀਂ ਵੀ ਚਾਰਾ ਚਾਹੀਦਾ।
ਮੰਗ ਤਾਂ ਦੱਸਣੀਆਂ ਹੀ ਆ ਵੀ ਸਾਨੂੰ
ਉਹਦੀ ਜ਼ਿੰਮੇਵਾਰੀ ਲਈ ਆ।
ਹਾਂ,
ਉਹਨਾਂ ਮੰਗਾਂ ਤਾਂ ਹੀ ਦੱਸਣ ਡਏ ਆ ਮੰਗਾਂ ਤੋਂ।
ਸਰਪੰਚ ਸਾਹਿਬ ਲਿਖ ਕੇ ਦੇਣ, ਨਾਲੇ ਸਰਪੰਚ ਸਾਹਿਬ ਕੋਈ ਸਾਡੀ ਪਾਰਟੀ ਦੇ ਨਹੀਂਗੇ। ਅਸੀਂ ਸਾਰੇ ਸਰਪੰਚਾਂ ਤੇ ਵਿਸ਼ਵਾਸ ਕਰਦੇ ਆ, ਗੁਰੂ ਸਾਹਿਬ ਵੇਖਦੇ ਆ। ਤੁਹਾਡੇ ਸਰਪੰਚ ਕੋਲ ਫੁੱਲ ਪਾਵਰ ਆ, ਠੀਕ ਆ ਨਾ ਜੀ? ਦੂਜੀ ਗੱਲ, ਉਹ ਆਮ ਆਦਮੀ ਪਾਰਟੀ ਦਾ ਸਰਪੰਚ ਨਹੀਂਗਾ, ਫਿਰ ਵੀ ਲੰਗਰ ਚੱਲ ਰਿਹਾ, ਸਰਕਾਰ ਵੱਲੋਂ ਸਭ ਕੁਝ ਚੱਲ ਰਿਹਾ, ਸਾਰਾ ਪ੍ਰਬੰਧ ਆ,
ਕੋਈ ਸਾਨੂੰ ਪੱਠਿਆਂ ਪੁੱਠਿਆਂ ਦਾ ਕੋਈ ਕਾ- ਚਾਰਾ।
ਸਭ ਕੁਝ। ਦੇਖੋ ਤੁਸੀਂ, ਮੈਂ ਕਹਿੰਦਾ ਜੀ ਤੁਸੀਂ, ਮੈਂ ਉਹੀ ਗੱਲ ਕਰ ਰਿਹਾ ਵੀ ਪਟਵਾਰੀ
ਲੰਗਰ ਭੁੱਲਰ ਸਾਹਿਬ, ਲੰਗਰ ਲੰਗਰ ਸਰਕਾਰ ਵੱਲੋਂ ਨਹੀਂ ਚੱਲ ਰਿਹਾ, ਲੰਗਰ ਪਿੰਡ ਦੇ ਸਹਿਯੋਗ ਨਾਲ ਚੱਲ ਰਿਹਾ।
ਸਰਕਾਰ ਕਮਾ ਨਹੀਂ ਰਿਹਾ ਜੀ, ਉੱਥੇ ਸਰਕਾਰ ਦੇ ਸਾਰੇ ਅਫਸਰ ਬੈਠੇ, ਮੇਰੇ ਨਾਲ ਚੱਲੋ।
ਤੁਸੀਂ ਗੱਲ ਨੂੰ ਘੁਮਾਓ ਨਾ। ਬਿਲਕੁਲ ਜੀ, ਸਰਕਾਰ ਦੇ ਅਫਸਰ ਹੀ ਬੈਠੇ ਆ, ਪਰ ਜਿਹੜਾ ਲੰਗਰ ਚੱਲ ਰਿਹਾ, ਲੰਗਰ ਪਿੰਡ ਦੇ ਸਹਿਯੋਗ ਨਾਲ ਚੱਲ ਰਿਹਾ।
ਕਿਉਂ ਨਾ ਨਾ ਲੰਗਰ ਦਾ ਸਮਾਨ ਸਾਰਾ ਪ੍ਰਬੰਧ ਸਰਕਾਰ ਨੇ ਕਰਕੇ ਦਿੱਤਾ,
ਚਲੋ ਮੋੜੋ।
ਸਰਕਾਰ ਨੇ ਕਰਕੇ ਦਿੱਤਾ ਜੀ।
ਫੀਡ ਘਰਾਂ ਤੱਕ ਪਹੁੰਚ ਰਹੀ ਆ, ਪੱਠਾ ਪਹੁੰਚ ਰਿਹਾ, ਸਭ ਕੁਝ ਪਹੁੰਚ ਰਿਹਾ।
ਗੱਲ ਵੱਡੀ ਗੱਲ ਵੱਡੀ ਸਿੰਘ ਸਾਹਿਬ ਇਹ ਆ ਵੀ ਆਪਾਂ ਮੁਸੀਬਤ 'ਚ ਘਿਰੇ ਆ ਸਾਰੇ, ਠੀਕ ਹੈ।
ਬਿਲਕੁਲ ਜੀ, ਬਿਲਕੁਲ।
ਐਮਐਲਏ ਸਾਹਿਬ ਦਾ ਜਿਹੜੀ ਡਿਊਟੀ ਹੈ ਨਾ, ਉਹ ਡਿਊਟੀ ਹੁੰਦੀ ਪ੍ਰਸ਼ਾਸਨ ਨੂੰ ਨਾਲ ਲੈ ਕੇ ਪ੍ਰਸ਼ਾਸਨ ਨੂੰ ਕੰਮ ਠੀਕ ਹੈ।
ਮੇਰਾ ਕੰਮ ਆ, ਤੁਹਾਡਾ ਪਟਵਾਰੀ ਤੁਹਾਡੇ ਆਖੇ ਨਹੀਂ ਲੱਗਦਾ, ਤੁਹਾਡੀ ਲਿਸਟ ਨਹੀਂ ਲੈਂਦਾ, ਉਹਨੂੰ ਪਟਵਾਰੀ ਨੂੰ ਇੱਥੇ ਸੱਦਣਾ, ਕਹਿਣਾ ਤਹਿਸੀਲਦਾਰ ਤੁਹਾਡੇ ਸ਼ੈੱਡ ਥੱਲੇ ਬੈਠਾ ਹੈ।
ਹਾਂ।
ਹੋਰ ਕੋਈ ਪਿੰਡ ਹੋਵੇ ਮੈਂ ਮੰਨ ਲਵਾਂ, ਤੁਹਾਡੇ ਸ਼ੈੱਡ ਥੱਲੇ ਤਹਿਸੀਲਦਾਰ ਬੈਠਾ, ਤੁਹਾਡੇ ਸ਼ੈੱਡ ਥੱਲੇ ਐਫਸੀਆਈ ਵਾਲੇ ਬੈਠੇ ਆ, ਹਨਾ, ਤੁਹਾਡੇ ਸ਼ੈੱਡ ਥੱਲੇ ਡਾਕਟਰ ਬੈਠੇ ਆ।
ਹਾਂ, ਜਿਹੜਾ ਕਹਿਣਾ ਨਹੀਂ ਮੰਨਦਾ ਉਹ ਦੱਸੋ ਵੀ ਭਾਈ ਆਹ ਬੰਦਾ ਕਹਿਣਾ।
ਹਾਂ, ਪਾਸੇ ਪਿੰਡ ਵਾਲਾ ਤਾਂ ਕਹਿ ਸਕਦਾ ਹਨਾ।
ਅਸੀਂ ਤਾਂ ਅਗ- ਅਗਨ ਬੋਰਡ ਦੀ ਗੱਲ ਕੀਤੀ ਤੁਹਾਨੂੰ ਵੀ ਅਗਨ ਬੋਰਡ ਹੋਣ ਉਹਨਾਂ ਪਿੰਡਾਂ ਦੇ ਵਿੱਚ, ਹੁਣ ਉਹ ਬਾਈਕਾਂ ਤੋਂ ਦਵਾਈ ਦਾਰੂ ਪਹੁੰਚਾਉਣਾ, ਉਹਨਾਂ ਅਗਨ ਬੋਰਡ ਦਾ ਕਰਵਾਓ ਹੁਣ।
ਹਾਂ, ਤੁਸੀਂ ਮੇਰੇ ਨਾਲ ਚੱਲੋ। ਸਰ, ਉਹਨਾਂ ਦਾ ਕਰ ਰਹੇ ਆ ਜੀ ਅਸੀਂ ਅਸੀਂ ਉਹਨਾਂ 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 ਪਿੰਡਾਂ ਦੀ ਸਾਡੀ ਜ਼ਿੰਮੇਵਾਰੀ ਆ।
ਉਹ ਨਾਲ ਫੌਜ ਦਾ ਫੌਜ ਦਾ ਕਰ ਦਿੰਦਾ।
ਹਾਂਜੀ ਹਾਂਜੀ, ਉਹ ਅਗਨ ਬੋਰਡ ਦਾ ਕਰਵਾਓ ਤੁਸੀਂ।
ਹਾਂ, ਉੱਥੇ ਚੱਲ ਰਹੇ ਆ, ਤੁਸੀਂ ਮੇਰੇ ਨਾਲ ਚੱਲੋ, ਤੁਹਾਨੂੰ ਅਗਰ ਬੋਰਡ ਦਿਖਾ ਦਿੰਦਾ ਜੀ।
ਉਹ ਅੱਜ ਹੀ ਆਏ ਆ ਜੀ ਪਤਾ।